ਉਹ ਕਿਆ ਬਾਤ ਆ ਮੁੰਡਾ ਯਾਰ, ਸਿਰਾ ਲਾਤਾ ਪੈਕਿੰਗ ਕਰਨੀ, ਉਹ ਆਪ ਤਾਂ ਬਣਾਈ ਪਈ ਇਹ ਗੱਲਬਾਤ ਪੂਰੀ, ਐਂਡ ਲਾਤਾ ਐਂਡ, ਇਹਨੂੰ ਸਿਰਾ ਕਹਿੰਦੇ ਨਾ, ਉਹ ਗੱਲ ਬਣ ਗਈ ਅੱਜ ਤਾਂ। ਤੇ ਜਿਹੜਾ ਟਾਇਰ ਹੈ ਜਿਵੇਂ ਕੰਪਨੀ ਚ ਹੁੰਦਾ ਆਪਾਂ ਉਸ ਤਰ੍ਹਾਂ ਹੀ ਰੱਖਿਆ ਦੇਖੋ, ਕਿਉਂਕਿ ਜਦੋਂ ਵੀ ਤੁਸੀਂ ਸਕੂਟਰ ਲੈਂਦੇ ਤੇ ਤਾਂ ਉਹ ਫੀਲਿੰਗ ਆਊਗੀ ਤੁਹਾਨੂੰ, ਜਿਵੇਂ ਆਪਾਂ ਕੰਪਨੀ ਦੇ ਵਿੱਚੋਂ ਸਕੂਟਰ ਕਢਾਉਂਦੇ ਆ ਨਾ, ਉਸ ਤਰ੍ਹਾਂ ਦੀ ਫੀਲਿੰਗ ਆਊਗੀ। ਤੇ ਸਾਰੀ ਲੁੱਕ ਆਪਾਂ ਉਦਾਂ ਦੀ ਬਣਾਈ ਹੈ ਇਹਦੀ। ਲੈ ਵੀ, ਕਿਉਂਕਿ ਬਹੁਤ ਵੀਰਾਂ ਨੂੰ ਸ਼ੌਂਕ ਹੈ ਪੁਰਾਣੀ ਗੱਡੀਆਂ ਦਾ, ਕਹਿੰਦਾ ਵਿਰਲਾ ਹੀ ਲਾਉਂਦਾ ਨੋਟ ਬੰਬੂ ਕਾਟ ਤੇ। ਜਿਵੇਂ ਕਿ ਇਹ ਸਕੂਟਰ ਬਾਈ ਨੇ ਤਿਆਰ ਕਰਾਇਆ ਬਹੁਤ ਸ਼ੌਂਕ ਨਾਲ, ਪਰ ਉਹਦਾ ਕਹਿਣਾ ਸੀ ਬਾਈ ਦਾ, ਕਹਿੰਦੇ ਵੀ ਜੈਨੂਇਨ ਤਰੀਕੇ ਨਾਲ ਤਿਆਰ ਕਰ ਦਿਓ। ਆ ਦੇਖੋ ਟਾਇਰ ਵੀ ਉਦਾਂ ਹੀ ਪਾਏ ਨੇ ਜਿੱਦਾਂ ਨਵੇਂ ਦੇ ਆਉਂਦਾ, ਤੇ ਪੇਂਟ ਆ ਜਿਹੜਾ ਇਹਦਾ ਪੂਰਾ ਲਿਸ਼ਕਾ ਮਾਰ ਰਿਹਾ ਸ਼ੀਸ਼ੇ ਵਾਂਗੂ, ਤੇ ਪੈਕਿੰਗ ਕਰ ਰਿਹਾ ਤੇ ਮੁੰਡਾ ਖੜਾ ਰੈਡੀ। ਤੇ ਕਿੱਥੇ ਛੱਡ ਕੇ ਆਣਾ ਵੀਰ ਜੀ ਆਪਾਂ ਨੇ ਇਹ?
ਇਹ ਅੰਬਾਲੇ ਜਾਊਗਾ ਜੀ।
ਹਾਂਜੀ, ਅੰਬਾਲਾ ਸਿਟੀ।
ਅੰਬਾਲੇ ਜੀ, ਅੰਬਾਲੇ, ਹਾਂਜੀ।
ਤੇ ਸਵੇਰੇ ਲੈ ਕੇ ਜਾਣਾ?
ਸਵੇਰੇ 5 ਵਜੇ।
ਸਵੇਰੇ 5 ਵਜੇ ਜਾਣਾ ਤੇ ਹੁਣ ਪੈਕ ਕਰ ਰਹੇ ਹਾਂ ਅਸੀਂ, ਦੇਖ ਸਕਦੇ ਹੋ। ਤੇ ਕਿੰਨੇ ਕਿਲੋਮੀਟਰ ਪੈ ਜਾਣਾ?
150 ਕਿਲੋਮੀਟਰ ਜੀ।
150 ਕਿਲੋਮੀਟਰ।
150 ਜੀ।
ਲੈ ਵੀ 150 ਕਿਲੋਮੀਟਰ ਇਹ ਗੱਡੀ ਨਾਲ ਜਾਣਾ ਤੇ ਆਪਾਂ ਫੁੱਲ ਰੈਡੀ ਕਰਾਂਗੇ। ਦੇਖੋ ਤੇ ਕਿਹੜੇ ਕਿਹੜੇ ਵੀਰਾਂ ਨੂੰ ਪਸੰਦ ਹੈ ਚੇਤਕ, ਕਿਉਂਕਿ ਹਰੇਕ ਵੀਰ ਨੇ ਜਿਹੜੇ ਚੇਤਕ ਚਲਾਇਆ। ਲਓ ਜੀ, ਪੈਕਿੰਗ ਫੁੱਲ ਜ਼ਬਰਦਸਤ ਕੀਤੀ ਜਾਊਗੀ। ਤੇ ਇਹ ਗੱਡੀ ਦੇ ਵਿੱਚ ਲੈ ਕੇ ਜਾਊ ਮੁੰਡਾ, ਆਹ ਜਿਹੜਾ ਹੈ ਇਹਦੇ ਵਿੱਚ ਲੈ ਕੇ ਜਾਵਾਂਗੇ। ਲੈ ਵੀ Video ਨੂੰ ਸ਼ੇਅਰ ਜ਼ਰੂਰ ਕਰਿਓ, ਦੇਖਦੇ ਆ ਜਿਹੜੇ ਵੀਰਾਂ ਨੂੰ ਪਸੰਦ ਆ ਨਾ ਤੇ ਉਹੀ ਸ਼ੇਅਰ ਕਰਨਗੇ। ਮੈਂ ਸ਼ਾਇਦ ਹੀ ਹੋ ਕਿਸੇ ਵੀਰ ਨੇ ਸਕੂਟਰ ਨਹੀਂ ਚਲਾਇਆ ਹੋਊਗਾ। ਲਓ ਜੀ, ਕਿਵੇਂ ਲੱਗਿਆ ਬਈ? ਸਟicker ਵੀ ਲਾਤਾ ਨਿਊ ਹੀ, ਜਿਵੇਂ ਕਿ ਹੁੰਦਾ ਉਸ ਤਰ੍ਹਾਂ ਦਾ ਸਟicker ਲਾਵਾਂਗੇ। ਨੰਬਰ ਇਹਦੇ ਉੱਪਰ ਸਕਰੀਨ ਤੇ ਦੇ ਦਾਂਗੇ ਬਾਈ। ਲਓ, ਸਾਰੀ ਕੱਲੀ ਕੱਲੀ ਚੀਜ਼ ਆਪਾਂ ਦਿਖਾਵਾਂਗੇ ਇਹਦੀ। ਉਹ ਕਿਆ ਬਾਤ ਆ ਮੁੰਡਾ ਯਾਰ, ਸਿਰਾ ਲਾਤਾ ਪੈਕਿੰਗ ਕਰਨੀ, ਉਹ ਆਪ ਤਾਂ ਬਣਾਈ ਪਈ ਇਹ ਗੱਲਬਾਤ ਪੂਰੀ, ਐਂਡ ਲਾਤਾ ਐਂਡ, ਇਹਨੂੰ ਸਿਰਾ ਕਹਿੰਦੇ ਨਾ, ਉਹ ਗੱਲ ਬਣ ਗਈ ਅੱਜ ਤਾਂ। ਲੈ ਵੀ ਸਿਰਾ ਗੱਲਬਾਤ ਬਣ ਗਈ ਓਏ, ਪੂਰੀ ਸਿਰਾ ਲੱਗ ਰਿਹਾ।
ਆ ਗਿਆ ਮੁੜ ਕੇ ਆਵਾਂਗੇ।
ਲੈ Video ਨੂੰ ਸ਼ੇਅਰ ਕਰ ਦਿਓ ਕਿਹੜਾ ਦੱਬ ਕੇ, ਸਕੂਟਰ ਪੂਰਾ ਕਰਤਾ ਰੈਡੀ, ਓਕੇ ਦੀ ਰਿਪੋਰਟ। ਉਹ ਕਿਉਂ ਬੋਲਿਓ, ਠੀਕ ਹੋ?
ਹਾਂਜੀ ਹਾਂਜੀ।
ਹੈਂ, ਗਰਮੀ ਤਾਂ ਹੀ ਲੱਗਦੀ ਕਰਤੀ ਚੁੱਪ, ਆਉਂਦੀ ਹੈ ਲਹਿਰ ਪੂਰੀ ਆ ਇੱਥੇ ਰੱਖ।
ਸਿਰਾ ਨਾ ਪੂਰੇ ਪੂਰੀ।
ਕਿਆ ਬਾਤਾਂ ਨਾ ਬਾਬੇ, ਕਿਆ ਬਾਤਾਂ ਨਾ। ਐ ਪਤਾ ਲੱਗੇ ਐਂਡ ਗੱਲਬਾਤ ਲੱਗੇ, ਪਤਾ ਲੱਗੇ ਵੀ ਹਾਂ ਯਾਰ ਗੱਡੀ ਕੀਤੀ ਹੈ ਤਿਆਰ ਆ। ਹੋਰ ਵੀਰਾਂ ਨੂੰ ਵੀ ਸਾਰਿਆਂ ਨੂੰ ਮੈਸੇਜ ਜਾਵੇ ਕਿ ਨਹੀਂ?
ਬਿਲਕੁਲ ਜੀ ਬਿਲਕੁਲ।
ਲੈ ਉਹ ਕਹਿੰਦੇ ਵਿਰਲਾ ਹੀ ਲਾਉਂਦਾ ਨੋਟ ਬੰਬੂ ਘਾਟ ਤੇ, ਲੈ ਵੀ ਗੱਡੀ ਬਣਾਤੀ, ਓਕੇ ਦੀ ਰਿਪੋਰਟ, ਕੱਢਤੇ ਛਿੰਡ ਗੱਡੀ ਦੇ।
ਦੋਨੇ ਤੇ ਫੈਨ ਹੋਏ।
ਓਏ ਚੌੜ ਨਾ ਕਰਿਆ ਕਰੋ ਬੱਲਿਓ। ਲੈ ਵੀ ਜਿਹੜੇ ਵੀ ਯਾਰ ਮਿੱਤਰਾਂ ਨੂੰ ਸਾਡਾ ਕੰਮ ਪਸੰਦ ਹੈ ਤੇ ਕਮੈਂਟਾਂ ਦੇ ਵਿੱਚ ਜਰੂਰ ਰਿਪੋਰਟ ਦਿਓ ਬਾਈ। ਜਿੰਨੇ ਵੀ ਯਾਰ ਮਿੱਤਰ ਸਾਡੇ ਨਾਲ ਜੁੜੇ ਹੋਏ ਨੇ, ਕਿਵੇਂ ਕਮੈਂਟ ਕਰਕੇ ਸਾਨੂੰ ਰਿਪੋਰਟ ਜਰੂਰ ਦਿਓ। ਤੇ ਇਦਾਂ ਹੀ ਸਕੂਟਰ ਜਾਂ ਹੋਰ ਮੋਟਰਸਾਈਕਲ ਦੇਖਣ ਲਈ ਸਾਡੇ ਪੇਜ ਨੂੰ ਕਰ ਲਓ ਫੋਲੋ ਤੇ Video ਨੂੰ ਕਰ ਦਿਓ ਸ਼ੇਅਰ।